ਅੱਜ ਘੁੰਮਦੇ ਹੋਏ ਅਸੀਂ ਦੇਖੀ ਬੋਬੀ ਦੀ ਸਪੈਸ਼ਲ ਮੱਕੀ ਚਾਟ। ਅਸੀਂ ਸੋਚਿਆ ਇਹਨਾਂ ਦੀ ਮੱਕੀ ਚਾਟ ਟਰਾਈ ਕੀਤੀ ਜਾਵੇ, ਕਿਉਂਕਿ ਅਸੀਂ ਇਹਨਾਂ ਦਾ ਕਾਫੀ ਨਾਮ ਸੁਣਿਆ। ਉਬਲੀ ਹੋਈ ਮੱਕੀ 'ਚ ਸਭ ਤੋਂ ਪਹਿਲਾਂ ਇਹਨਾਂ ਨੇ ਆਲੂ ਪਾਏ ਕੱਟ ਕੇ ਉਬਲੇ ਹੋਏ, ਤੇ ਉਬਲੇ ਹੋਏ ਆਲੂ ਪਾਉਣ ਤੋਂ ਬਾਅਦ ਇਹਨਾਂ ਨੇ ਮਸਾਲੇ ਵਗੈਰਾ ਪਾਏ ਇਸ ਦੇ ਵਿੱਚ, ਤੇ ਮਸਾਲੇ ਵਗੈਰਾ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਇਹਨਾਂ ਨੇ ਮਿਲਾਇਆ ਤੇ ਉੱਪਰ ਦੀ ਪਾਈ ਸੀ ਇੱਕ ਲਾਲ ਰੰਗ ਦੀ ਚਟਨੀ, ਤੇ ਆਪਣੀ ਮੱਕੀ ਚਾਟ ਆ ਜਿਹੜੀ ਬਣ ਕੇ ਰੈਡੀ ਹੋ ਚੁੱਕੀ ਆ। ਮੱਕੀ ਚਾਟ ਦੇਖਣ ਦੇ ਵਿੱਚ ਕੁਛ ਇਸ ਟਾਈਪ ਦੀ ਲੱਗ ਰਹੀ ਹੈ, ਦੇਖਣ 'ਚ ਤਾਂ ਟੇਸਟੀ ਲੱਗ ਰਹੀ ਹੈ। ਤੇ ਦੂਜੇ ਨੰਬਰ ਤੇ ਕਰਾਈ ਸੀ ਆਪਾਂ ਨੇ ਸ਼ੱਕਰਕੰਦੀ ਚਾਟ। ਅਸਲ ਵਿੱਚ ਮੈਨੂੰ ਸ਼ੱਕਰਕੰਦੀ ਖਾਣੀ ਕੋਈ ਇੰਨੀ ਪਸੰਦ ਨਹੀਂ ਹੈਗੀ, ਮੈਂ ਸੋਚਿਆ ਚਲੋ ਫਿਰ ਵੀ ਟਰਾਈ ਕਰਕੇ ਦੇਖਦੇ ਹਾਂ ਵੀ ਸ਼ੱਕਰਕੰਦੀ ਚਾਟ ਕਿੱਦਾਂ ਦੀ ਬਣੂਗੀ। ਸ਼ੱਕਰਕੰਦੀ ਨੂੰ ਕੱਟ ਕੇ ਫਿਰ ਇਹਦੇ ਵਿੱਚ ਪਾਏ ਇਹਨਾਂ ਨੇ ਚੰਗੀ ਤਰ੍ਹਾਂ ਮਸਾਲੇ ਤੇ ਉੱਪਰ ਦੀ ਪਾਈ ਇਹਨਾਂ ਨੇ ਲਾਲ ਚਟਨੀ, ਤੇ ਚੰਗੀ ਤਰ੍ਹਾਂ ਮਿਲਾ ਕੇ ਆਪਣੀ ਸ਼ੱਕਰਕੰਦੀ ਦੀ ਚਾਟ ਆ ਜਿਹੜੀ ਬਣ ਕੇ ਰੈਡੀ ਹੋ ਚੁੱਕੀ ਆ। ਤੇ ਇਹ ਚਾਟ ਵੀ ਜਿਹੜੀ ਦੇਖਣ ਦੇ ਵਿੱਚ ਕੁਛ ਇਸ ਟਾਈਪ ਦੀ ਲੱਗ ਰਹੀ ਹੈ, ਚਾਟ ਵੀ ਦੇਖਣ 'ਚ ਸਵਾਦ ਲੱਗ ਰਹੀ ਹੈ। ਤੇ ਇੱਕ ਇੱਕ ਕਰਕੇ ਮੈਂ ਦੋ ਚੀਜ਼ਾਂ ਟਰਾਈ ਕੀਤੀਆਂ, ਦੋਹੇ ਚੀਜ਼ਾਂ ਦਾ ਟੇਸਟ ਮੈਨੂੰ ਠੀਕ ਲੱਗਿਆ। ਤੇ ਜੇ ਤੁਸੀਂ ਵੀ ਇਹ ਚੀਜ਼ਾਂ ਟਰਾਈ ਕਰਨੀਆਂ ਨੇ, ਜਿਹੜੀ ਨਾਭੇ ਦੀ ਪੁਰਾਣੀ ਸਬਜ਼ੀ ਮੰਡੀ ਆ, ਸਬਜ਼ੀ ਮੰਡੀ ਦੇ ਵਿੱਚ ਸ਼ਨੀਦੇਵ ਮੰਦਿਰ ਦੇ ਬਿਲਕੁਲ ਸਾਹਮਣੇ ਇਹ ਖੜਦੇ ਨੇ, ਬੋਬੀ ਸਪੈਸ਼ਲ ਮੱਕੀ ਚਾਟ ਨਾਮ ਤੋਂ ਇਹਨਾਂ ਦਾ ਸੈਟਅਪ ਦਾ ਨਾਮ ਆ। ਸੋ ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਤੇ ਬਲੌਗ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ।